ਸਰਹੰਦ ਨੈਸ਼ਨਲ ਹਾਈਵੇ ਤੇ ਸਰਹੰਦ CIA ਸਟਾਫ ਦੇ ਨਜ਼ਦੀਕ ਵਾਪਰੇ ਇੱਕ ਸੜਕ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਰਹੰਦ ਦੇ ਸਹਾਇਕ ਥਾਣੇਦਾਰ ਗੁਰਚਰਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਰਹੰਦ CIA ਸਟਾਫ ਦੇ ਨਜ਼ਦੀਕ ਇੱਕ ਸੜਕ ਹਾਦਸੇ ਵਾਪਰਿਆ। ਜਦੋਂ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਦੋ ਨੌਜਵਾਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਸੀ। ਉਹਨਾਂ ਦੱਸਿਆ ਕਿ ਉਕਤ ਨੌਜਵਾਨ ਮੋਟਰਸਾਈਕਲ ਤੇ ਸਨ, ਜਿਨ੍ਹਾਂ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ ਅਤੇ ਉਹਨਾਂ ਨੇ ਦੱਸਿਆ ਕਿ ਮੁੱਢਲੀ ਜਾਂਚ ਵਿੱਚ ਪਤਾ ਲੱਗਿਆ ਕਿ ਇਹ ਕੋਈ ਅਣਪਛਾਤਾ ਵਾਹਨ ਉਹਨਾਂ ਨੂੰ ਟੱਕਰ ਮਾਰ ਗਿਆ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ।
ਇਨਫੋਰਮੇਸ਼ਨ ਮਿਲੀ ਸੀਗੀ ਇਹ ਐਕਸੀਡੈਂਟ ਹੋਇਆ, ਇਹ ਹਾਈਵੇ ਦੇ ਉੱਤੇ ਸੀ ਸਟਾਫ ਦੇ ਤਕਰੀਬਨ ਨਜ਼ਦੀਕ ਹੀ ਹੈ ਜੀ। ਇਹਦੇ ਵਿੱਚ ਦੋ ਬੰਦਿਆਂ ਦੀ ਇੱਥੇ ਐਕਸੀਡੈਂਟ ਨਾਲ ਡੈਥ ਹੋਈ ਆ। ਮੋਟਰਸਾਈਕਲ ਤੇ ਸੀਗੇ, ਕੋਈ ਅਨਨੋਨ ਵਹੀਕਲ ਇਹਨਾਂ ਨੂੰ ਫੇਟ ਫੁੱਟ ਮਾਰ ਗਿਆ। ਉਹ ਦੇਖਦੇ ਆ, ਕਾਰਵਾਈ ਕਰ ਰਹੇ ਆ।
ਇਹ ਸਰ, ਜਿਹੜੀ ਉਹਨਾਂ ਦੀ ਬੋਡੀ ਕਿੱਥੇ ਕੀ ਕੀਤਾ?
ਬੋਡੀ ਇਹਨਾਂ ਦੀ ਐਂਬੂਲੈਂਸ 'ਚ ਰਖਵਾ ਰਹੇ ਆ, ਹਸਪਤਾਲ ਭੇਜ ਰਹੇ ਆ ਤੇ ਅਨਨੋਨ ਨੇ ਜੇ ਕਰ ਰਹੇ ਆ, ਪਤਾ ਕਰ ਰਹੇ ਆ ਕੌਣ ਹੈ, ਕਿੱਥੋਂ ਦੇ ਨਹੀਂ, ਇਹ ਸਾਨੂੰ ਅਜੇ ਕੁਝ ਨਹੀਂ ਪਤਾ ਹੈਗਾ ਕਿੱਥੋਂ ਦੇ ਨੇ।
ਤੇ ਦੇਖਣ ਚ ਕਿਵੇਂ ਦੇ ਲੱਗਦੇ ਨੇ?
ਇਹ ਦੇਖਣ ਤੋਂ ਪ੍ਰਵਾਸੀ ਲੱਗ ਰਹੇ ਨੇ ਜੀ। ਬਾਕੀ ਅਸੀਂ ਦੇਖ ਰਹੇ ਹਾਂ ਜੀ ਇਹਨਾਂ ਦਾ ਵੀ ਕਿੱਥੋਂ ਦੇ ਨੇ ਇਹ।
ਕਿੰਨੇ ਬੰਦੇ ਸੀਗੇ ਜੀ?
ਇਹ ਬੰਦੇ ਦੇ ਇੱਥੇ ਦੋ ਹੀ ਨੇ ਜੀ, ਇਹ ਸਾਨੂੰ ਦੋ ਹੀ ਮਿਲੇ ਨੇ ਇੱਥੇ। ਬਾਕੀ ਹੋਰ ਪਤਾ ਕਰਦੇ ਜੀ, ਕੋਈ ਹੋਰ ਤਾਂ ਨਹੀਂ ਸੀ ਨਾਲ ਇਹਨਾਂ ਦੇ, ਹੋਰ ਪਤਾ ਕਰ ਰਹੇ ਹਾਂ।